ਅੱਜ ਆਪਾਂ ਕੋਟਲਾ ਪਿੰਡ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਗਿਆ, ਉਹਦੇ ਤਹਿਤ ਸੋਲਾਂ ਤਰੀਕ ਤੋਂ ਅਸੀਂ ਸਾਰੇ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਜਦੋਂ ਸਰਕਾਰ ਤੋਂ ਪਹਿਲਾਂ ਅਸੀਂ ਤੁਹਾਡੇ ਕੋਲ ਆਉਂਦੇ ਸੀਗੇ, ਵੀਹ ਇੱਕੀ ਦੇ ਵਿੱਚ ਸਾਡੇ ਪਿੰਡ 'ਚ ਵੀ ਡੋਰ ਟੂ ਡੋਰ ਕਰਕੇ ਗਏ ਸੀਗੇ। ਜਿਹੜੇ ਜਿਹੜੇ ਮਸਲੇ ਉਸ ਸਮੇਂ ਅਸੀਂ ਤੁਹਾਨੂੰ ਕਹੇ ਸੀਗੇ ਕਿ ਸਾਡੀ ਸਰਕਾਰ ਆਉਣ ਤੇ ਹੀ ਹੱਲ ਕਰਾਂਗੇ, ਅਸੀਂ ਤੁਹਾਨੂੰ ਬੇਨਤੀ ਕਰਦੇ ਸੀਗੇ ਕਿ ਪਚੱਤਰ ਸਾਲ ਤੁਸੀਂ ਕਾਂਗਰਸ ਅਕਾਲੀਆਂ ਦਾ ਰਾਜ ਜਿਹੜਾ ਦੇਖਿਆ, ਇੱਕ ਮੌਕਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਓ, ਜਿਹੜਾ ਚੌਵੀ ਘੰਟੇ ਬਿਜਲੀ ਦਿਆਂਗੇ, ਫ੍ਰੀ ਬਿਜਲੀ ਦਿਆਂਗੇ। ਅਸੀਂ ਜਦੋਂ ਆਵਾਂਗੇ ਪੰਜਾਬ ਭਰ ਦੇ ਵਿੱਚ ਮੁਹੱਲਾ ਕਲੀਨਿਕ ਖੋਲਾਂਗੇ। ਨੌ ਸੌ ਦੇ ਕਰੀਬ ਮੁਹੱਲਾ ਕਲੀਨਿਕ ਜਿਹੜੀ ਹੈ ਉਹ ਮਾਨ ਸਾਹਿਬ ਨੇ ਬਣਾਈ ਹੈ। ਅਸੀਂ ਇਹ ਕਿਹਾ ਸੀਗਾ ਕਿ ਅਸੀਂ ਚੰਗੇ ਸਕੂਲ ਬਣਾਵਾਂਗੇ, ਸਕੂਲਾਂ ਨੂੰ ਵਧੀਆ ਕਰਾਂਗੇ। ਅਸੀਂ ਇੱਕ ਸੌ ਵੀਹ ਸਕੂਲ ਆਫ ਐਮੀਨੈਂਸ ਔਰ ਅਸੀਂ ਪੰਜਾਬ ਦੇ ਸਕੂਲਾਂ ਦਾ ਜਿਹੜਾ ਇਸ ਵੇਲੇ ਬੁਨਿਆਦੀ ਢਾਂਚਾ, ਪੰਜਾਬ ਦੇ ਸਕੂਲਾਂ ਨੂੰ ਠੀਕ ਕਰਨਾ, ਉਹਦੇ ਕਮਰੇ ਬਣਾਉਣੇ, ਲੈਬਾਂ ਬਣਾਉਣੀਆਂ, ਕੰਪਿਊਟਰ ਲਾਉਣੇ, ਚਾਰ ਚੁਫੇਰਾ ਜਿਹੜਾ ਉਹ ਠੀਕ ਕਰਨਾ, ਸਾਡੇ ਗਰੀਬ ਬੱਚਿਆਂ ਲਈ, ਸਾਡੇ ਆਮ ਕਿਸਾਨਾਂ ਦੇ ਗਰੀਬਾਂ ਦੇ ਧੀਆਂ ਪੁੱਤਾਂ ਲਈ ਸਾਡੇ ਚੰਗੇ ਸਕੂਲ ਹੋਣ, ਉਹ ਚੰਗੀ ਐਜੂਕੇਸ਼ਨ ਲੈਣ, ਉਹ ਸਰਕਾਰ ਨੇ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ। ਦੁਬਾਰਾ ਵੀ ਆਵਾਂਗੇ, ਜਿਸ ਦਿਨ ਸਕੂਲਾਂ ਵਾਲੀ ਮੀਟਿੰਗ ਦਾ ਟਾਈਮ ਹੋਊਗਾ ਉਹ ਤੁਹਾਡੇ ਪਿੰਡ ਦੇ ਵਿੱਚ ਫਿਰ ਦੁਬਾਰਾ ਆਵਾਂਗੇ। ਇਹ ਸਾਰਾ ਕੁਝ ਸਾਡੀ ਸਰਕਾਰ ਨੇ ਪੰਜਾਬ ਵਿੱਚ ਪਾਣੀਆਂ ਦੇ ਮੁੱਦੇ ਨੇ, ਬੜੇ ਮੁੱਦੇ ਆ ਜਿਨ੍ਹਾਂ ਤੇ ਅਸੀਂ ਲੜਾਈ ਲੜ ਰਹੇ, ਪਰ ਇੱਕ ਜਿਹੜਾ ਮੁੱਦਾ ਸੀਗਾ, ਜਦੋਂ ਅਸੀਂ ਘਰ ਘਰ ਜਾਂਦੇ ਸੀ, ਬਹੁਤ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗ ਸਾਨੂੰ ਬੇਨਤੀ ਕਰਦੇ ਸੀਗੇ ਕਿ ਕਿਸੇ ਤਰ੍ਹਾਂ ਨਸ਼ਾ ਬੰਦ ਕਰ ਦਿਓ। ਇਹ ਜਿਹੜਾ ਪਿਛਲੀਆਂ ਸਰਕਾਰਾਂ ਦਾ ਪੱਚੀ ਤੀਹ ਸਾਲ ਦਾ ਗੰਦ ਪਾਇਆ ਸੀਗਾ, ਇਹਨੂੰ ਖਤਮ ਕਰ ਦਿਓ। ਅਸੀਂ ਵਾਅਦਾ ਕੀਤਾ ਸੀਗਾ ਕਿ ਇਹਨੂੰ ਅਸੀਂ ਖਤਮ ਕਰਾਂਗੇ। ਸੋ ਅਸੀਂ ਢਾਈ ਤਿੰਨ ਸਾਲ ਬਹੁਤ ਮਿਹਨਤ ਕੀਤੀ, ਨਸ਼ਿਆਂ ਦੇ ਬਾਰੇ ਪੂਰੀ ਪਲੈਨਿੰਗ ਕੀਤੀ ਕਿ ਕਿੱਦਾਂ ਕਿੱਦਾਂ ਅਸੀਂ ਨਸ਼ੇ ਜਿਹੜੇ ਖਤਮ ਕਰਦੇ ਆ, ਕੀ ਕੁਝ ਇਹ 'ਚ ਕਰਨਾ ਚਾਹੀਦਾ। ਸੋ ਅਸੀਂ ਕੈਬਨਿਟ ਨੇ, ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਇਹ ਜਿਹੜੇ ਬੰਦੇ ਆ ਜਿਹੜੇ ਨਸ਼ੇ ਵੇਚਦੇ ਆ, ਚਾਹੇ ਜ਼ਹਿਰੀਲੀ ਸ਼ਰਾਬ ਵੇਚਦੇ ਆ, ਅਫੀਮ ਵੇਚਦੇ ਆ, ਇਹਨਾਂ ਬੰਦਿਆਂ ਨੂੰ ਇਹੋ ਜਿਹੀ ਸਜ਼ਾ ਦਿਓ ਕਿ ਲੋਕ ਯਾਦ ਕਰਨ ਕਿ ਜੇ ਅਸੀਂ ਇਹ ਕੰਮ ਕਰਾਂਗੇ ਤੇ ਸਾਡੇ ਨਾਲ ਵੀ ਇਦਾਂ ਹੋਊਗਾ। ਪਹਿਲੀ ਵਾਰ ਪੰਜਾਬ ਦੇ ਵਿੱਚ ਬੁਲਡੋਜ਼ਰ ਜਿਹੜਾ ਚੱਲਿਆ, ਪਹਿਲੀ ਵਾਰ ਨਸ਼ਾ ਵੇਚਣ ਵਾਲਿਆਂ ਦੇ ਘਰ-ਬਾਰ ਜਿਹੜੇ ਜ਼ਬਤ ਕੀਤੇ ਗਏ, ਪਹਿਲੀ ਵਾਰ ਦਸ ਹਜ਼ਾਰ ਜਿਹੜਾ ਸਮਗਲਰ ਆ ਪੰਜਾਬ ਦਾ, ਉਹਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਪਹਿਲੀ ਵਾਰ ਕੁਆਂਟਲਾਂ ਦੇ ਰੂਪ ਦੇ ਵਿੱਚ, ਪਹਿਲੀ ਵਾਰ ਅੱਸੀ ਅੱਸੀ ਕਿਲੋ, ਪਚਾਸੀ ਪਚਾਸੀ ਕਿਲੋ ਹੀਰੋਇਨ ਜਿਹੜੀ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਉੱਤੋਂ ਜਿਹੜੀ ਹੈ ਉਹ ਰੋਜ਼ ਸਾਡੀ ਪੁਲਿਸ ਫੜ ਰਹੀ ਹੈ। ਸੋ ਅਸੀਂ ਹੁਣ ਇਹ ਫੈਸਲਾ ਕੀਤਾ ਕਿ ਪੁਲਿਸ ਨੇ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ ਬੜੀ ਵੱਡੀ ਲੜਾਈ ਲੜੀ ਹੈ, ਪਰ ਅਜੇ ਵੀ ਪਿੰਡਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਕਿਸੇ ਕਿਸੇ ਪਿੰਡ ਦੇ ਵਿੱਚ ਅਜੇ ਬਾਕੀ ਹੈ, ਇਹ ਹੱਲ ਨਹੀਂ ਹੋ ਰਹੀ। ਇਸ ਕਰਕੇ ਲੋਕਾਂ ਦਾ ਸਹਿਯੋਗ ਜਿਹੜਾ ਲੋਕਾਂ ਨੂੰ ਨਾਲ ਲਿਆ ਜਾਵੇ, ਪਿੰਡਾਂ ਵਾਲਿਆਂ ਨੂੰ ਨਾਲ ਲਿਆ ਜਾਵੇ, ਪਿੰਡਾਂ ਵਾਲੇ ਆਪ ਉੱਠਣ, ਪਿੰਡਾਂ ਵਾਲੇ ਆਪ ਉੱਠ ਕੇ ਜਿਹੜਾ ਬੰਦਾ ਉਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਉਹਨੂੰ ਫੜਾਉਣ, ਜਿਹੜਾ ਬੰਦਾ ਨਸ਼ਾ ਵੇਚਣ ਆਉਂਦਾ ਉਹਨੂੰ ਡੱਕਣ। ਜਿੰਨਾ ਚਿਰ ਤੱਕ ਪਿੰਡਾਂ ਦੀਆਂ ਪੰਚਾਇਤਾਂ ਨਹੀਂ ਉੱਠਦੀਆਂ, ਜਿੰਨਾ ਚਿਰ ਤੱਕ ਪਿੰਡਾਂ ਦੇ ਲੋਕ ਨਹੀਂ ਉੱਠਦੇ, ਓਨਾ ਚਿਰ ਤੱਕ ਨਸ਼ਿਆਂ ਨੂੰ ਪੂਰਨ ਤੌਰ ਤੇ ਖਤਮ ਕਰਨਾ ਬਹੁਤ ਔਖਾ ਕੰਮ ਹੈ। ਸੋ ਇਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ। ਪੂਰੇ ਪੰਜਾਬ ਦੇ ਵਿੱਚ ਸਾਡੇ ਐਮਐਲਏ, ਮੰਤਰੀ ਸਾਰੇ ਜਾ ਰਹੇ, ਇਸੇ ਤਰ੍ਹਾਂ ਹੀ ਬੇਨਤੀ ਕਰ ਰਹੇ। ਸਾਡੀਆਂ ਭੈਣਾਂ ਬੈਠੀਆਂ ਪਿੱਛੇ ਰਾਜੀਆਂ ਪਿੰਡ ਦੇ ਵਿੱਚ ਸੀਗਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ ਸੀਗੀਆਂ। ਸਵੇਰੇ ਅਸੀਂ ਸਕੂਲਾਂ ਦੀਆਂ ਮੀਟਿੰਗਾਂ ਕਰਦੇ ਸੀਗੇ, ਵਿਛੋਏ ਦੇ ਵਿੱਚ, ਮੱਤੇ ਨੰਗਲ ਦੇ ਵਿੱਚ, ਦਿਆਲ ਭੜੰਗਾ ਦੇ ਵਿੱਚ ਸਾਡੇ ਬਹੁਤ ਸਾਰੇ ਭਰਾ ਤੇ ਭੈਣਾਂ ਉੱਥੇ ਆਏ ਸੀਗੇ। ਸੋ ਮੈਂ ਆਪਣੀਆਂ ਭੈਣਾਂ ਨੂੰ ਵੀ ਕਹੂੰਗਾ ਕਿ ਤੁਹਾਨੂੰ ਵੀ ਡਟਣਾ ਪੈਣਾ, ਚਾਹੇ ਤੁਹਾਡਾ ਪੁੱਤ ਨਸ਼ੇ ਕਰਦਾ, ਚਾਹੇ ਤੁਹਾਡਾ ਘਰ ਵਾਲਾ ਨਸ਼ੇ ਕਰਦਾ, ਆਪਣੇ ਘਰ ਤੋਂ ਇਹ ਲੜਾਈ ਸ਼ੁਰੂ ਕਰੋ। ਆਪਾਂ ਆਪਣੇ ਘਰਾਂ ਦੇ ਵਿੱਚ ਨਸ਼ਾ ਜਿਹੜਾ ਉਹ ਬੰਦ ਕਰਨਾ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਕਹਿੰਦੀ ਹੈ ਕਿ ਨਸ਼ੇ ਬੰਦ ਕਰੋ। ਦੂਜੀਆਂ ਸਰਕਾਰਾਂ ਸੀ ਜਿਹੜੀਆਂ ਨਸ਼ੇ ਵੇਚਦੀਆਂ ਸੀਗੀਆਂ, ਪਰ ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਹੜੀ ਕਹਿ ਰਹੀ ਹੈ ਕਿ ਨਸ਼ੇ ਬੰਦ ਹੋਣੇ ਚਾਹੀਦੇ ਆ। ਸਾਡੇ ਪੁੱਤ ਜਿਹੜੇ ਆ ਉਹ ਨਸ਼ਿਆਂ ਕਰਕੇ ਮਾਰੇ। ਇਸ ਕਰਕੇ ਪੰਜਾਬ ਵਿੱਚੋਂ ਜੇ ਨਸ਼ਿਆਂ ਦਾ ਖਾਤਮਾ ਕਰਨਾ ਤੇ ਤੁਹਾਡੇ ਸਹਿਯੋਗ ਤੋਂ ਬਿਨਾਂ ਜਿਹੜੇ ਨਸ਼ੇ ਬੰਦ ਨਹੀਂ ਹੋ ਸਕਦੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਤੁਹਾਡੇ ਪਿੰਡ ਦੇ ਕੁਝ ਮੁੱਦੇ ਵੀ ਆ। ਇੱਕ ਤੁਹਾਡੀ ਫਿਰਨੀ ਆ ਪਿੱਛੇ ਗਲੀ, ਮੈਨੂੰ ਪਤਾ ਮੰਡੀ ਬੋਰਡ ਨੇ ਇਹਦੀ ਮਿੰਤੀ ਕੀਤੀ ਆ, ਜਲਦੀ ਉਹਦੇ ਪੈਸੇ ਆ ਜਾਣੇ ਆ, ਉਹ ਅਸੀਂ ਮਤਲਬ ਜਿਹੜਾ ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਦੂਜਾ ਮੈਂ ਇੱਕ ਸਾਰੇ ਪਿੰਡਾਂ 'ਚ ਕਹਿੰਦਾ ਕਿ ਜਿਹੜੇ ਪੋਲੀਟੀਕਲ ਮਤਭੇਦ ਨੇ ਉਹ ਇੱਕ ਪਾਸੇ ਰੱਖਿਆ ਕਰੋ। ਜਿਹੜੀ ਵੀ ਪੰਚਾਇਤ ਬਣ ਗਈ ਹੈ, ਮੈਂ ਤਾਂ ਪਿਛਲੇ ਢਾਈ ਸਾਲ ਕਾਂਗਰਸ ਦੀਆਂ ਪੰਚਾਇਤਾਂ ਰਹੀਆਂ, ਉਹਨਾਂ ਨੂੰ ਨਹੀਂ ਡੱਕਿਆ ਵਿਕਾਸ ਦੇ ਕੰਮਾਂ ਤੋਂ, ਹੁਣ ਵੀ ਨਹੀਂ ਡੱਕਾਂਗੇ। ਬਸ ਆਪਣੀ ਸ਼ਰਤ ਇੱਕੋ ਆ ਕਿ ਸਰਪੰਚ ਨੂੰ ਕੋਈ ਪੈਸਾ ਨਹੀਂ ਖਾਣ ਦੇਣਾ, ਪੰਚਾਇਤ ਨੂੰ ਕੋਈ ਗ੍ਰਾਂਟ ਦੇ ਵਿੱਚੋਂ ਪੈਸਾ ਨਹੀਂ ਖਾਣ ਦੇਣਾ। ਜਿਹੜਾ ਸਰਪੰਚ ਗ੍ਰਾਂਟ ਦੇ ਵਿੱਚੋਂ ਪੈਸੇ ਖਾਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਕੰਮ ਕਰੋ, ਕੋਈ ਨਹੀਂ, ਪਿੰਡ ਦੇ ਲੋਕਾਂ ਨੇ ਬਣਾਇਆ, ਡੈਮੋਕ੍ਰੇਸੀ ਆ, ਪਿੰਡ ਨੇ ਚੁਣਿਆ, ਜਦੋਂ ਵੀ ਚੁਣਿਆ ਉਹ ਪਿੰਡ ਦਾ ਕੰਮ ਕਰੇ। ਮੈਂ ਕਿਸੇ ਦਾ ਕੰਮ ਨਹੀਂ ਡੱਕਦਾ। ਤੁਹਾਨੂੰ ਮੈਂ ਕਹੂੰਗਾ ਕਿ ਆਪਣੀ ਪੰਚਾਇਤ ਵੱਲੋਂ ਜਿਹੜੇ ਜਿਹੜੇ ਕੰਮ ਆ ਤੁਹਾਡੇ ਪਿੰਡ ਦੇ ਉਹ ਤੁਸੀਂ ਲੈ ਕੇ ਆਓ, ਤੁਹਾਡੇ ਕੰਮ ਵੀ ਜਿਹੜੇ ਉਹ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕਰਾਂਗੇ। ਬਸ ਤੁਹਾਨੂੰ ਬੇਨਤੀ ਇਹ ਹੈ ਕਿ ਆਪਾਂ ਨਸ਼ਾ ਬੰਦ ਕਰਨਾ। ਅਗਲੇ ਬਾਈ ਮਹੀਨੇ ਸਰਕਾਰ ਜਿਹੜੀ ਆ ਉਹ ਵਿਕਾਸ ਵਾਸਤੇ ਨਸ਼ਿਆਂ ਦੇ ਖਿਲਾਫ ਡਟੀ ਹੈ ਔਰ ਤੁਸੀਂ ਸਾਡਾ ਸਹਿਯੋਗ ਦੇਣਾ। ਜੋ ਤੁਸੀਂ ਕਹੋਗੇ ਤੁਹਾਡੇ ਪਿੰਡਾਂ ਦਾ ਕਰਾਂਗੇ। ਸਾਡੀ ਬਸ ਇੱਕੋ ਬੇਨਤੀ ਮੰਨਣੀ ਹੈ ਕਿ ਆਪਾਂ ਨਸ਼ਿਆਂ ਵਾਲਿਆਂ ਦਾ ਸਾਥ ਨਹੀਂ ਦੇਣਾ, ਆਪਾਂ ਨਸ਼ੇ ਵਾਲੇ ਬੰਦੇ ਦਾ ਵਿਰੋਧ ਕਰਨਾ। ਤੇ ਆਪਣਾ ਪੁੱਤ ਵੇਚਦਾ, ਭਤੀਜਾ ਵੇਚਦਾ, ਆਪਣਾ ਕੋਈ ਚਾਚਾ ਵੇਚਦਾ, ਕੋਈ ਵੀ ਵੇਚਦਾ, ਮੈਂ ਹਮੇਸ਼ਾ ਪੁਲਿਸ ਨੂੰ ਕਹਿੰਦਾ ਕਿ ਸਾਡਾ ਕੋਈ ਬੰਦਾ ਤੁਹਾਨੂੰ ਆ ਕੇ ਕਹਿੰਦਾ, ਕਿਸੇ ਦੇ ਆਖੇ ਨਹੀਂ ਲੱਗਣਾ। ਸਾਡਾ ਕੋਈ ਰਿਸ਼ਤੇਦਾਰ ਇਹ ਕੰਮ ਕਰਦਾ ਉਹਨੂੰ ਵੀ ਚੁੱਕ ਕੇ ਲਾਓ, ਸਾਡਾ ਕੋਈ ਚਾਚੇ ਤਾਏ ਦਾ ਪੁੱਤ ਭਰਾ ਕੰਮ ਕਰਦਾ ਉਹਨੂੰ ਵੀ ਲਾਓ। ਅਸੀਂ ਨਸ਼ਿਆਂ ਦੇ ਉੱਤੇ ਕੋਈ ਸਮਝੌਤਾ ਨਹੀਂ ਕਰਨਾ, ਭਾਵੇਂ ਜੋ ਮਰਜ਼ੀ ਹੋਵੇ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ, ਮੈਨੂੰ ਪਤਾ ਪਿੱਛੇ ਭਲੇ ਪਿੰਡ ਦੇ ਵਿੱਚ ਪ੍ਰੋਬਲਮ ਸੀਗੀ ਤੁਹਾਡੇ ਇਲਾਕੇ, ਅਸੀਂ ਕਾਫੀ ਹੱਲ ਕੀਤੀ ਹੈ। ਬਾਕੀ ਵੀ ਜਿਹੜੀ ਰਹਿੰਦੀ ਖੁੰਦੀ, ਕਿਉਂਕਿ ਸਹਿਜ ਸਹਿਜੇ ਸਾਰੀਆਂ ਚੀਜ਼ਾਂ ਖਤਮ ਹੋਣੀਆਂ, ਉਹ ਵੀ ਅਸੀਂ ਖਤਮ ਕਰਨੀਆਂ। ਹੁਣ ਮੈਨੂੰ ਮਾਨ ਸਾਹਿਬ ਦੱਸਣ ਦੇ ਕਿ ਮਹਿਲਾ ਵਿੱਚ ਅਜੇ ਵੀ ਪ੍ਰੋਬਲਮ ਆ, ਮਹਿਲਾ ਦਾ ਭਲਾ ਪਿੰਡ, ਸੈਂਸਲਾ, ਇਹ ਸਭ ਪਿੰਡਾਂ ਦੇ ਵਿੱਚ ਆਪਾਂ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਦੇ ਵਿੱਚ ਆ, ਹੁਣ ਕਈ ਪਿੰਡਾਂ ਦੇ ਵਿੱਚ ਜਾਂਦੇ ਆ, ਉਹ ਕਹਿੰਦੇ ਸਾਡੇ ਪਿੰਡ 'ਚ ਕੋਈ ਬੰਦਾ ਨਸ਼ਾ ਨਹੀਂ ਕਰਦਾ ਜੀ, ਨਾ ਕੋਈ ਸਮੈਕ ਪੀਂਦਾ, ਨਾ ਕੋਈ ਫੀਮ ਖਾਂਦਾ, ਕੋਈ ਨਹੀਂ ਖਾਂਦਾ। ਕਿਤੇ ਕਿਤੇ ਆਪਾਂ ਨੂੰ ਇਹ ਸਮੱਸਿਆ ਆਉਂਦੀ ਆ, ਜਿਹੜੇ ਗੰਦੇ ਬੰਦੇ ਆ ਉਹ ਪਿੰਡਾਂ ਦੇ ਵਿੱਚ ਇਹ ਕੰਮ ਕਰਦੇ ਆ, ਆਪਾਂ ਉਹਨਾਂ ਦੇ ਖਿਲਾਫ ਡਟਣਾ। ਇਹ ਸਾਡੇ ਕੁਛ ਨਹੀਂ ਲੱਗਦੇ।
ਯਾਦ ਰੱਖਿਓ, ਨਸ਼ਾ ਵੇਚਣ ਵਾਲਾ ਤੁਹਾਡਾ ਕੁਛ ਨਹੀਂ ਲੱਗਦਾ। ਨਸ਼ੇ ਵੇਚਣ ਵਾਲੇ ਨੂੰ ਆਪਣਾ ਬਣਾਓਗੇ, ਮਰ ਜਾਓਗੇ। ਤੁਹਾਡੇ ਨਿਆਣੇ ਮਾਰ ਦੂ ਨਸ਼ਾ ਵੇਚਣ ਵਾਲਾ, ਤੁਹਾਡੇ ਧੀਆਂ ਪੁੱਤਾਂ ਨੂੰ ਮਾਰ ਦੂਗਾ। ਨਸ਼ੇ ਵੇਚਣ ਵਾਲੇ ਨੂੰ ਆਪਣਾ ਦੁਸ਼ਮਣ ਸਮਝਣਾ, ਕਦੀ ਇਹ ਨਹੀਂ ਕਹਿਣਾ ਕਿ ਮੇਰਾ ਭਤੀਜਾ ਛੁਡਾ ਦਿਓ ਜੀ। ਮੈਂ ਤਿੰਨ ਸਾਲ ਦੇ ਵਿੱਚ ਇੱਕ ਵਾਰ ਵੀ ਆਪਣੇ ਐਸਐਚਓ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ ਕਦੀ ਕਾਲ ਨਹੀਂ ਕੀਤੀ ਕਿ ਨਸ਼ੇ ਵਾਲੇ ਨੂੰ ਛੱਡ ਦਿਓ। ਮੈਨੂੰ ਜਿੱਥੇ ਪਤਾ ਲੱਗਦਾ, ਮੈਂ ਆਪ ਕਹਿੰਦਾ ਜੀ ਚੁੱਕ ਕੇ ਲਿਆਓ, ਭਾਵੇਂ ਮੇਰਾ ਕੋਈ ਸਾਂਝ ਵਾਲਾ ਰਿਸ਼ਤੇਦਾਰ ਹੈ। ਇਹ ਕਰਕੇ ਤੁਹਾਨੂੰ ਬੇਨਤੀ ਆ, ਜਿਹੜਾ ਨਸ਼ਾ ਵੇਚਦਾ ਨਾ ਤੁਹਾਡਾ ਰਿਸ਼ਤੇਦਾਰ ਹੋ ਸਕਦਾ, ਨਾ ਤੁਹਾਡਾ ਪੁੱਤ ਭਤੀਜਾ ਹੋ ਸਕਦਾ। ਉਹ ਸਾਡੇ ਸਮਾਜ ਦਾ ਦੁਸ਼ਮਣ ਹੈ, ਉਹ ਸਾਡੇ ਪਿੰਡ ਦਾ ਦੁਸ਼ਮਣ ਹੈ। ਉਹਨੂੰ ਦੁਸ਼ਮਣ ਮੰਨ ਕੇ ਜਿਹੜਾ ਉਹਦੇ ਖਿਲਾਫ ਆਪਾਂ ਕਾਰਵਾਈ ਕਰਨੀ ਆ। ਇਹ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਸੀਗਾ। ਇੰਨੀ ਗਰਮੀ ਦੇ ਵਿੱਚ ਤੁਸੀਂ ਸਾਰੇ ਜਾਣਿਆਂ ਨੇ ਬੈਠ ਕੇ ਵੇਟ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹਦੇ ਤੋਂ ਬਾਅਦ ਇੱਕ ਸਹੁੰ ਜਿਹੜੀ ਹੈ ਅਸੀਂ ਪਿੰਡ ਪਿੰਡ ਦੇ ਵਿੱਚ ਜਿਹੜੀ ਚੁਕਾਉਂਦੇ ਆ, ਸਾਰੇ ਪੰਜਾਬ ਦੇ ਵਿੱਚ ਹੀ ਇਹ ਸਹੁੰ ਚੁਕਾਉਂਦੇ ਆ ਵੀ ਅਸੀਂ ਨਸ਼ੇ ਜਿਹੜੇ ਆ ਉਹ ਬੰਦ ਕਰਾਂਗੇ। ਤੁਸੀਂ ਸਾਰਿਆਂ ਨੇ ਆਪਣੀ ਜਗ੍ਹਾ ਦੇ ਉੱਤੇ ਖੜੇ ਹੋਣਾ। ਖੜੇ ਹੋ ਕੇ ਮੈਂ ਅੱਗੇ ਅੱਗੇ ਬੋਲੂੰਗਾ, ਤੁਸੀਂ ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ। ਮੇਰੀਆਂ ਭੈਣਾਂ ਨੇ ਵੀ, ਸਾਰਿਆਂ ਨੇ ਆਪੋ ਆਪਣੀ ਥਾਂ ਦੇ ਉੱਤੇ ਖੜੇ ਹੋ ਜਾਣਾ। ਸਾਰਿਆਂ ਨੇ ਖੜੇ ਹੋ ਜਾਓ।
ਬਾਈ ਲਾਈਵ ਚੱਲਦਾ ਪਿਆ ਯਾਰ, ਲਾਈਵ ਚੱਲਦਾ, ਪਿੱਛੇ ਦੀ ਆ ਯਾਰ।
ਅਸੀਂ ਪਿੰਡ ਕੋਟਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਬਸ ਅੱਜ ਦੀ ਮੀਟਿੰਗ ਵਾਸਤੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨ ਆਏ ਸੀਗੇ, ਤੁਸੀਂ ਸਾਰਿਆਂ ਨੇ ਸਹਿਯੋਗ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੋਟਲਾ ਪਿੰਡ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਗਿਆ, ਉਹਦੇ ਤਹਿਤ ਸੋਲਾਂ ਤਰੀਕ ਤੋਂ ਅਸੀਂ ਸਾਰੇ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਜਦੋਂ ਸਰਕਾਰ ਤੋਂ ਪਹਿਲਾਂ ਅਸੀਂ ਤੁਹਾਡੇ ਕੋਲ ਆਉਂਦੇ ਸੀਗੇ ਵੀਹ ਇੱਕੀ ਦੇ ਵਿੱਚ, ਤੁਹਾਡੇ ਪਿੰਡ 'ਚ ਵੀ ਡੋਰ ਟੂ ਡੋਰ ਕਰਕੇ ਗਏ ਸੀਗੇ। ਜਿਹੜੇ ਜਿਹੜੇ ਮਸਲੇ ਉਸ ਸਮੇਂ ਅਸੀਂ ਤੁਹਾਨੂੰ ਕਹੇ ਸੀਗੇ ਕਿ ਸਾਡੀ ਸਰਕਾਰ ਆਉਣ ਤੇ ਹੀ ਹੱਲ ਕਰਾਂਗੇ, ਅਸੀਂ ਤੁਹਾਨੂੰ ਬੇਨਤੀ ਕਰਦੇ ਸੀਗੇ ਕਿ ਪਝੱਤਰ ਸਾਲ ਤੁਸੀਂ ਕਾਂਗਰਸ ਅਕਾਲੀਆਂ ਦਾ ਰਾਜ ਜਿਹੜਾ ਦੇਖਿਆ, ਇੱਕ ਮੌਕਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਓ, ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਦਿਓ, ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ। ਅਸੀਂ ਤੁਹਾਨੂੰ ਜਿਹੜਾ ਚੌਵੀ ਘੰਟੇ ਬਿਜਲੀ ਦਿਆਂਗੇ, ਫ੍ਰੀ ਬਿਜਲੀ ਦਿਆਂਗੇ। ਅਸੀਂ ਜਦੋਂ ਆਵਾਂਗੇ ਪੰਜਾਬ ਭਰ ਦੇ ਵਿੱਚ ਮੁਹੱਲਾ ਕਲੀਨਿਕ ਖੋਲਾਂਗੇ। ਨੌ ਸੌ ਦੇ ਕਰੀਬ ਮੁਹੱਲਾ ਕਲੀਨਿਕ ਜਿਹੜੀ ਹੈ ਉਹ ਮਾਨ ਸਾਹਿਬ ਨੇ ਬਣਾਈ ਹੈ। ਅਸੀਂ ਇਹ ਕਿਹਾ ਸੀਗਾ ਕਿ ਅਸੀਂ ਚੰਗੇ ਸਕੂਲ ਬਣਾਵਾਂਗੇ, ਸਕੂਲਾਂ ਨੂੰ ਵਧੀਆ ਕਰਾਂਗੇ। ਅਸੀਂ ਇੱਕ ਸੌ ਵੀਹ ਸਕੂਲ ਆਫ ਐਮੀਨੈਂਸ ਔਰ ਅਸੀਂ ਪੰਜਾਬ ਦੇ ਸਕੂਲਾਂ ਦਾ ਜਿਹੜਾ ਇਸ ਵੇਲੇ ਬੁਨਿਆਦੀ ਢਾਂਚਾ, ਪੰਜਾਬ ਦੇ ਸਕੂਲਾਂ ਨੂੰ ਠੀਕ ਕਰਨਾ, ਉਹਦੇ ਕਮਰੇ ਬਣਾਉਣੇ, ਲੈਬਾਂ ਬਣਾਉਣੀਆਂ, ਕੰਪਿਊਟਰ ਲਾਉਣੇ, ਚਾਰ ਚੁਫੇਰਾ ਜਿਹੜਾ ਉਹ ਠੀਕ ਕਰਨਾ, ਸਾਡੇ ਗਰੀਬ ਬੱਚਿਆਂ ਲਈ, ਸਾਡੇ ਆਮ ਕਿਸਾਨਾਂ ਦੇ ਗਰੀਬਾਂ ਦੇ ਧੀਆਂ ਪੁੱਤਾਂ ਲਈ ਸਾਡੇ ਚੰਗੇ ਸਕੂਲ ਹੋਣ, ਉਹ ਚੰਗੀ ਐਜੂਕੇਸ਼ਨ ਲੈਣ, ਉਹ ਸਰਕਾਰ ਨੇ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ। ਦੁਬਾਰਾ ਵੀ ਆਵਾਂਗੇ, ਜਿਸ ਦਿਨ ਸਕੂਲਾਂ ਵਾਲੀ ਮੀਟਿੰਗ ਦਾ ਟਾਈਮ ਹੋਊਗਾ ਉਹ ਤੁਹਾਡੇ ਪਿੰਡ ਦੇ ਵਿੱਚ ਫਿਰ ਦੁਬਾਰਾ ਆਵਾਂਗੇ। ਇਹ ਸਾਰਾ ਕੁਝ ਸਾਡੀ ਸਰਕਾਰ ਨੇ ਪੰਜਾਬ ਵਿੱਚ ਪਾਣੀਆਂ ਦੇ ਮੁੱਦੇ ਨੇ, ਬੜੇ ਮੁੱਦੇ ਆ ਜਿਨ੍ਹਾਂ ਤੇ ਅਸੀਂ ਲੜਾਈ ਲੜ ਰਹੇ, ਪਰ ਇੱਕ ਜਿਹੜਾ ਮੁੱਦਾ ਸੀਗਾ, ਜਦੋਂ ਅਸੀਂ ਘਰ ਘਰ ਜਾਂਦੇ ਸੀ, ਬਹੁਤ ਸਾਰੀਆਂ ਮਾਵਾਂ ਭੈਣਾਂ ਬਜ਼ੁਰਗ ਸਾਨੂੰ ਬੇਨਤੀ ਕਰਦੇ ਸੀਗੇ ਕਿ ਕਿਸੇ ਤਰ੍ਹਾਂ ਨਸ਼ਾ ਬੰਦ ਕਰ ਦਿਓ। ਇਹ ਜਿਹੜਾ ਪਿਛਲੀਆਂ ਸਰਕਾਰਾਂ ਦਾ ਪੱਚੀ ਤੀਹ ਸਾਲ ਦਾ ਗੰਦ ਪਾਇਆ ਸੀਗਾ, ਇਹਨੂੰ ਖਤਮ ਕਰ ਦਿਓ। ਅਸੀਂ ਵਾਅਦਾ ਕੀਤਾ ਸੀਗਾ ਕਿ ਇਹਨੂੰ ਅਸੀਂ ਖਤਮ ਕਰਾਂਗੇ। ਸੋ ਅਸੀਂ ਢਾਈ ਤਿੰਨ ਸਾਲ ਬਹੁਤ ਮਿਹਨਤ ਕੀਤੀ, ਨਸ਼ਿਆਂ ਦੇ ਬਾਰੇ ਪੂਰੀ ਪਲੈਨਿੰਗ ਕੀਤੀ ਕਿ ਕਿੱਦਾਂ ਕਿੱਦਾਂ ਅਸੀਂ ਨਸ਼ੇ ਜਿਹੜੇ ਖਤਮ ਕਰਨੇ ਆ, ਕੀ ਕੁਝ ਇਹ 'ਚ ਕਰਨਾ ਚਾਹੀਦਾ। ਸੋ ਅਸੀਂ ਕੈਬਨਿਟ ਨੇ, ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਇਹ ਜਿਹੜੇ ਬੰਦੇ ਆ ਜਿਹੜੇ ਨਸ਼ੇ ਵੇਚਦੇ ਆ, ਚਾਹੇ ਜ਼ਹਿਰੀਲੀ ਸ਼ਰਾਬ ਵੇਚਦੇ ਆ, ਅਫੀਮ ਵੇਚਦੇ ਆ, ਇਹਨਾਂ ਬੰਦਿਆਂ ਨੂੰ ਇਹੋ ਜਿਹੀ ਸਜ਼ਾ ਦਿਓ ਕਿ ਲੋਕ ਯਾਦ ਕਰਨ ਕਿ ਜੇ ਅਸੀਂ ਇਹ ਕੰਮ ਕਰਾਂਗੇ ਤੇ ਸਾਡੇ ਨਾਲ ਵੀ ਇਦਾਂ ਹੋਊਗਾ। ਪਹਿਲੀ ਵਾਰ ਪੰਜਾਬ ਦੇ ਵਿੱਚ ਬੁਲਡੋਜ਼ਰ ਜਿਹੜਾ ਚੱਲਿਆ, ਪਹਿਲੀ ਵਾਰ ਨਸ਼ਾ ਵੇਚਣ ਵਾਲਿਆਂ ਦੇ ਘਰ-ਬਾਰ ਜਿਹੜੇ ਜ਼ਬਤ ਕੀਤੇ ਗਏ, ਪਹਿਲੀ ਵਾਰ ਦਸ ਹਜ਼ਾਰ ਜਿਹੜਾ ਸਮਗਲਰ ਆ ਪੰਜਾਬ ਦਾ ਉਹਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਪਹਿਲੀ ਵਾਰ ਕੁਆਂਟਲਾਂ ਦੇ ਰੂਪ ਦੇ ਵਿੱਚ ਪਹਿਲੀ ਵਾਰ ਅੱਸੀ ਅੱਸੀ ਕਿਲੋ, ਪਚਾਸੀ ਪਚਾਸੀ ਕਿਲੋ ਹੀਰੋਇਨ ਜਿਹੜੀ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਉੱਤੋਂ ਜਿਹੜੀ ਹੈ ਉਹ ਰੋਜ਼ ਸਾਡੀ ਪੁਲਿਸ ਫੜ ਰਹੀ ਹੈ। ਸੋ ਅਸੀਂ ਹੁਣ ਇਹ ਫੈਸਲਾ ਕੀਤਾ ਕਿ ਪੁਲਿਸ ਨੇ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ ਬੜੀ ਵੱਡੀ ਲੜਾਈ ਲੜੀ ਹੈ, ਪਰ ਅਜੇ ਵੀ ਪਿੰਡਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਕਿਸੇ ਕਿਸੇ ਪਿੰਡ ਦੇ ਵਿੱਚ ਅਜੇ ਬਾਕੀ ਹੈ, ਇਹ ਹੱਲ ਨਹੀਂ ਹੋ ਰਹੀ। ਇਸ ਕਰਕੇ ਲੋਕਾਂ ਦਾ ਸਹਿਯੋਗ ਜਿਹੜਾ ਲੋਕਾਂ ਨੂੰ ਨਾਲ ਲਿਆ ਜਾਵੇ, ਪਿੰਡਾਂ ਵਾਲਿਆਂ ਨੂੰ ਨਾਲ ਲਿਆ ਜਾਵੇ, ਪਿੰਡਾਂ ਵਾਲੇ ਆਪ ਉੱਠਣ, ਪਿੰਡਾਂ ਵਾਲੇ ਆਪ ਉੱਠ ਕੇ ਜਿਹੜਾ ਬੰਦਾ ਉਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਉਹਨੂੰ ਫੜਾਉਣ, ਜਿਹੜਾ ਬੰਦਾ ਨਸ਼ਾ ਵੇਚਣ ਆਉਂਦਾ ਉਹਨੂੰ ਡੱਕਣ। ਜਿੰਨਾ ਚਿਰ ਤੱਕ ਪਿੰਡਾਂ ਦੀਆਂ ਪੰਚਾਇਤਾਂ ਨਹੀਂ ਉੱਠਦੀਆਂ, ਜਿੰਨਾ ਚਿਰ ਤੱਕ ਪਿੰਡਾਂ ਦੇ ਲੋਕ ਨਹੀਂ ਉੱਠਦੇ, ਓਨਾ ਚਿਰ ਤੱਕ ਨਸ਼ਿਆਂ ਨੂੰ ਪੂਰਨ ਤੌਰ ਤੇ ਖਤਮ ਕਰਨਾ ਬਹੁਤ ਔਖਾ ਕੰਮ ਹੈ। ਸੋ ਇਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ। ਪੂਰੇ ਪੰਜਾਬ ਦੇ ਵਿੱਚ ਸਾਡੇ ਐਮਐਲਏ, ਮੰਤਰੀ ਸਾਰੇ ਜਾ ਰਹੇ ਇਸੇ ਤਰ੍ਹਾਂ ਹੀ ਬੇਨਤੀ ਕਰ ਰਹੇ। ਸਾਡੀਆਂ ਭੈਣਾਂ ਬੈਠੀਆਂ ਪਿੱਛੇ ਰਾਜੀਆਂ ਪਿੰਡ ਦੇ ਵਿੱਚ ਸੀਗਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ ਸੀਗੀਆਂ। ਸਵੇਰੇ ਅਸੀਂ ਸਕੂਲਾਂ ਦੀਆਂ ਮੀਟਿੰਗਾਂ ਕਰਦੇ ਸੀਗੇ, ਵਿਛੋਏ ਦੇ ਵਿੱਚ, ਮੱਤੇ ਨੰਗਲ ਦੇ ਵਿੱਚ, ਦਿਆਲ ਭੜੰਗਾ ਦੇ ਵਿੱਚ ਸਾਡੇ ਬਹੁਤ ਸਾਰੇ ਭਰਾ ਤੇ ਭੈਣਾਂ ਉੱਥੇ ਆਏ ਸੀਗੇ। ਸੋ ਮੈਂ ਆਪਣੀਆਂ ਭੈਣਾਂ ਨੂੰ ਵੀ ਕਹੂੰਗਾ ਕਿ ਤੁਹਾਨੂੰ ਵੀ ਡਟਣਾ ਪੈਣਾ, ਚਾਹੇ ਤੁਹਾਡਾ ਪੁੱਤ ਨਸ਼ੇ ਕਰਦਾ, ਚਾਹੇ ਤੁਹਾਡਾ ਘਰ ਵਾਲਾ ਨਸ਼ੇ ਕਰਦਾ, ਆਪਣੇ ਘਰ ਤੋਂ ਇਹ ਲੜਾਈ ਸ਼ੁਰੂ ਕਰੋ। ਆਪਾਂ ਆਪਣੇ ਘਰਾਂ ਦੇ ਵਿੱਚ ਨਸ਼ਾ ਜਿਹੜਾ ਉਹ ਬੰਦ ਕਰਨਾ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਕਹਿੰਦੀ ਹੈ ਕਿ ਨਸ਼ੇ ਬੰਦ ਕਰੋ। ਦੂਜੀਆਂ ਸਰਕਾਰਾਂ ਸੀ ਜਿਹੜੀਆਂ ਨਸ਼ੇ ਵੇਚਦੀਆਂ ਸੀਗੀਆਂ, ਪਰ ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਹੜੀ ਕਹਿ ਰਹੀ ਹੈ ਕਿ ਨਸ਼ੇ ਬੰਦ ਹੋਣੇ ਚਾਹੀਦੇ ਆ। ਸਾਡੇ ਪੁੱਤ ਜਿਹੜੇ ਆ ਉਹ ਨਸ਼ਿਆਂ ਕਰਕੇ ਮਾਰੇ। ਇਸ ਕਰਕੇ ਪੰਜਾਬ ਵਿੱਚੋਂ ਜੇ ਨਸ਼ਿਆਂ ਦਾ ਖਾਤਮਾ ਕਰਨਾ ਤੇ ਤੁਹਾਡੇ ਸਹਿਯੋਗ ਤੋਂ ਬਿਨਾਂ ਜਿਹੜੇ ਨਸ਼ੇ ਬੰਦ ਨਹੀਂ ਹੋ ਸਕਦੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਤੁਹਾਡੇ ਪਿੰਡ ਦੇ ਕੁਝ ਮੁੱਦੇ ਵੀ ਆ। ਇੱਕ ਤੁਹਾਡੀ ਫਿਰਨੀ ਆ ਪਿੱਛੇ ਗਲੀ, ਮੈਨੂੰ ਪਤਾ ਮੰਡੀ ਬੋਰਡ ਨੇ ਇਹਦੀ ਮਿੰਤੀ ਕੀਤੀ ਆ, ਜਲਦੀ ਉਹਦੇ ਪੈਸੇ ਆ ਜਾਣੇ ਆ, ਉਹ ਅਸੀਂ ਮਤਲਬ ਜਿਹੜਾ ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਦੂਜਾ ਮੈਂ ਇੱਕ ਸਾਰੇ ਪਿੰਡਾਂ 'ਚ ਕਹਿੰਦਾ ਕਿ ਜਿਹੜੇ ਪੋਲੀਟੀਕਲ ਮਤਭੇਦ ਨੇ ਉਹ ਇੱਕ ਪਾਸੇ ਰੱਖਿਆ ਕਰੋ। ਜਿਹੜੀ ਵੀ ਪੰਚਾਇਤ ਬਣ ਗਈ ਹੈ, ਮੈਂ ਤਾਂ ਪਿਛਲੇ ਢਾਈ ਸਾਲ ਕਾਂਗਰਸ ਦੀਆਂ ਪੰਚਾਇਤਾਂ ਰਹੀਆਂ, ਉਹਨਾਂ ਨੂੰ ਨਹੀਂ ਡੱਕਿਆ ਵਿਕਾਸ ਦੇ ਕੰਮਾਂ ਤੋਂ, ਹੁਣ ਵੀ ਨਹੀਂ ਡੱਕਾਂਗੇ। ਬਸ ਆਪਣੀ ਸ਼ਰਤ ਇੱਕੋ ਆ ਕਿ ਸਰਪੰਚ ਨੂੰ ਕੋਈ ਪੈਸਾ ਨਹੀਂ ਖਾਣ ਦੇਣਾ, ਪੰਚਾਇਤ ਨੂੰ ਕੋਈ ਗ੍ਰਾਂਟ ਦੇ ਵਿੱਚੋਂ ਪੈਸਾ ਨਹੀਂ ਖਾਣ ਦੇਣਾ। ਜਿਹੜਾ ਸਰਪੰਚ ਗ੍ਰਾਂਟ ਦੇ ਵਿੱਚੋਂ ਪੈਸੇ ਖਾਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਕੰਮ ਕਰੋ, ਕੋਈ ਨਹੀਂ, ਪਿੰਡ ਦੇ ਲੋਕਾਂ ਨੇ ਬਣਾਇਆ, ਡੈਮੋਕ੍ਰੇਸੀ ਆ, ਪਿੰਡ ਨੇ ਚੁਣਿਆ, ਜਦੋਂ ਵੀ ਚੁਣਿਆ ਉਹ ਪਿੰਡ ਦਾ ਕੰਮ ਕਰੇ। ਮੈਂ ਕਿਸੇ ਦਾ ਕੰਮ ਨਹੀਂ ਡੱਕਦਾ। ਤੁਹਾਨੂੰ ਮੈਂ ਕਹੂੰਗਾ ਕਿ ਆਪਣੀ ਪੰਚਾਇਤ ਵੱਲੋਂ ਜਿਹੜੇ ਜਿਹੜੇ ਕੰਮ ਆ ਤੁਹਾਡੇ ਪਿੰਡ ਦੇ ਉਹ ਤੁਸੀਂ ਲੈ ਕੇ ਆਓ, ਤੁਹਾਡੇ ਕੰਮ ਵੀ ਜਿਹੜੇ ਉਹ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕਰਾਂਗੇ। ਬਸ ਤੁਹਾਨੂੰ ਬੇਨਤੀ ਇਹ ਹੈ ਕਿ ਆਪਾਂ ਨਸ਼ਾ ਬੰਦ ਕਰਨਾ। ਅਗਲੇ ਬਾਈ ਮਹੀਨੇ ਸਰਕਾਰ ਜਿਹੜੀ ਆ ਉਹ ਵਿਕਾਸ ਵਾਸਤੇ ਨਸ਼ਿਆਂ ਦੇ ਖਿਲਾਫ ਡਟੀ ਹੈ ਔਰ ਤੁਸੀਂ ਸਾਡਾ ਸਹਿਯੋਗ ਦੇਣਾ। ਜੋ ਤੁਸੀਂ ਕਹੋਗੇ ਤੁਹਾਡੇ ਪਿੰਡਾਂ ਦਾ ਕਰਾਂਗੇ। ਸਾਡੀ ਬਸ ਇੱਕੋ ਬੇਨਤੀ ਮੰਨਣੀ ਹੈ ਕਿ ਆਪਾਂ ਨਸ਼ੇ ਵਾਲਿਆਂ ਦਾ ਸਾਥ ਨਹੀਂ ਦੇਣਾ, ਆਪਾਂ ਨਸ਼ੇ ਵਾਲੇ ਬੰਦੇ ਦਾ ਵਿਰੋਧ ਕਰਨਾ। ਤੇ ਆਪਣਾ ਪੁੱਤ ਵੇਚਦਾ, ਭਤੀਜਾ ਵੇਚਦਾ, ਆਪਣਾ ਕੋਈ ਚਾਚਾ ਵੇਚਦਾ, ਕੋਈ ਵੀ ਵੇਚਦਾ, ਮੈਂ ਹਮੇਸ਼ਾ ਪੁਲਿਸ ਨੂੰ ਕਹਿੰਦਾ ਕਿ ਸਾਡਾ ਕੋਈ ਬੰਦਾ ਤੁਹਾਨੂੰ ਆ ਕੇ ਕਹਿੰਦਾ ਕਿਸੇ ਦੇ ਆਖੇ ਨਹੀਂ ਲੱਗਣਾ। ਸਾਡਾ ਕੋਈ ਰਿਸ਼ਤੇਦਾਰ ਇਹ ਕੰਮ ਕਰਦਾ ਉਹਨੂੰ ਵੀ ਚੁੱਕ ਕੇ ਲਾਓ, ਸਾਡਾ ਕੋਈ ਚਾਚੇ ਤਾਏ ਦਾ ਪੁੱਤ ਭਰਾ ਕੰਮ ਕਰਦਾ ਉਹਨੂੰ ਵੀ ਲਾਓ। ਅਸੀਂ ਨਸ਼ਿਆਂ ਦੇ ਉੱਤੇ ਕੋਈ ਸਮਝੌਤਾ ਨਹੀਂ ਕਰਨਾ, ਭਾਵੇਂ ਜੋ ਮਰਜ਼ੀ ਹੋਵੇ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ, ਮੈਨੂੰ ਪਤਾ ਪਿੱਛੇ ਭਲੇ ਪਿੰਡ ਦੇ ਵਿੱਚ ਪ੍ਰੋਬਲਮ ਸੀਗੀ ਤੁਹਾਡੇ ਇਲਾਕੇ, ਅਸੀਂ ਕਾਫੀ ਹੱਲ ਕੀਤੀ ਹੈ। ਬਾਕੀ ਵੀ ਜਿਹੜੀ ਰਹਿੰਦੀ ਖੁੰਦੀ, ਕਿਉਂਕਿ ਸਹਿਜ ਸਹਿਜੇ ਸਾਰੀਆਂ ਚੀਜ਼ਾਂ ਖਤਮ ਹੋਣੀਆਂ, ਉਹ ਵੀ ਅਸੀਂ ਖਤਮ ਕਰਨੀਆਂ। ਹੁਣ ਮੈਨੂੰ ਮਾਨ ਸਾਹਿਬ ਦੱਸਣ ਦੇ ਕਿ ਮਹਿਲਾ ਵਿੱਚ ਅਜੇ ਵੀ ਪ੍ਰੋਬਲਮ ਹੈ, ਮਹਿਲਾ ਦਾ ਭਲਾ ਪਿੰਡ, ਸੈਂਸਰਾ, ਇਹ ਸਭ ਪਿੰਡਾਂ ਦੇ ਵਿੱਚ ਆਪਾਂ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਦੇ ਵਿੱਚ, ਹੁਣ ਕਈ ਪਿੰਡਾਂ ਦੇ ਵਿੱਚ ਜਾਂਦੇ ਆ, ਉਹ ਕਹਿੰਦੇ ਸਾਡੇ ਪਿੰਡ 'ਚ ਕੋਈ ਬੰਦਾ ਨਸ਼ਾ ਨਹੀਂ ਕਰਦਾ ਜੀ, ਨਾ ਕੋਈ ਸਮੈਕ ਪੀਂਦਾ, ਨਾ ਕੋਈ ਫੀਮ ਖਾਂਦਾ, ਕੋਈ ਨਹੀਂ ਖਾਂਦਾ। ਕਿਤੇ ਕਿਤੇ ਆਪਾਂ ਨੂੰ ਇਹ ਸਮੱਸਿਆ ਆਉਂਦੀ ਆ, ਜਿਹੜੇ ਗੰਦੇ ਬੰਦੇ ਆ ਉਹ ਪਿੰਡਾਂ ਦੇ ਵਿੱਚ ਇਹ ਕੰਮ ਕਰਦੇ ਆ, ਆਪਾਂ ਉਹਨਾਂ ਦੇ ਖਿਲਾਫ ਡਟਣਾ। ਇਹ ਸਾਡੇ ਕੁਝ ਨਹੀਂ ਲੱਗਦੇ, ਯਾਦ ਰੱਖਿਓ, ਨਸ਼ਾ ਵੇਚਣ ਵਾਲਾ ਤੁਹਾਡਾ ਕੁਛ ਨਹੀਂ ਲੱਗਦਾ। ਨਸ਼ੇ ਵੇਚਣ ਵਾਲੇ ਨੂੰ ਆਪਣਾ ਬਣਾਓਗੇ, ਮਰ ਜਾਓਗੇ। ਤੁਹਾਡੇ ਨਿਆਣੇ ਮਾਰ ਦੂ ਨਸ਼ਾ ਵੇਚਣ ਵਾਲਾ, ਤੁਹਾਡੇ ਧੀਆਂ ਪੁੱਤਾਂ ਨੂੰ ਮਾਰ ਦੂਗਾ। ਨਸ਼ੇ ਵੇਚਣ ਵਾਲੇ ਨੂੰ ਆਪਣਾ ਦੁਸ਼ਮਣ ਸਮਝਣਾ, ਕਦੀ ਇਹ ਨਹੀਂ ਕਹਿਣਾ ਕਿ ਮੇਰਾ ਭਤੀਜਾ ਛੁਡਾ ਦਿਓ ਜੀ। ਮੈਂ ਤਿੰਨ ਸਾਲ ਦੇ ਵਿੱਚ ਇੱਕ ਵਾਰ ਵੀ ਆਪਣੇ ਐਸਐਚਓ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ ਕਦੀ ਕਾਲ ਨਹੀਂ ਕੀਤੀ ਕਿ ਨਸ਼ੇ ਵਾਲੇ ਨੂੰ ਛੱਡ ਦਿਓ। ਮੈਨੂੰ ਜਿੱਥੇ ਪਤਾ ਲੱਗਦਾ, ਮੈਂ ਆਪ ਕਹਿੰਦਾ ਜੀ ਚੁੱਕ ਕੇ ਲਿਆਓ, ਭਾਵੇਂ ਮੇਰਾ ਕੋਈ ਸਾਂਝ ਵਾਲਾ ਰਿਸ਼ਤੇਦਾਰ ਹੈ। ਇਸ ਕਰਕੇ ਤੁਹਾਨੂੰ ਬੇਨਤੀ ਆ, ਜਿਹੜਾ ਨਸ਼ਾ ਵੇਚਦਾ ਨਾ ਤੁਹਾਡਾ ਰਿਸ਼ਤੇਦਾਰ ਹੋ ਸਕਦਾ, ਨਾ ਤੁਹਾਡਾ ਪੁੱਤ ਭਤੀਜਾ ਹੋ ਸਕਦਾ। ਉਹ ਸਾਡੇ ਸਮਾਜ ਦਾ ਦੁਸ਼ਮਣ ਹੈ, ਉਹ ਸਾਡੇ ਪਿੰਡ ਦਾ ਦੁਸ਼ਮਣ ਹੈ। ਉਹਨੂੰ ਦੁਸ਼ਮਣ ਮੰਨ ਕੇ ਜਿਹੜਾ ਉਹਦੇ ਖਿਲਾਫ ਆਪਾਂ ਕਾਰਵਾਈ ਕਰਨੀ ਆ। ਇਹ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਸੀਗਾ। ਇੰਨੀ ਗਰਮੀ ਦੇ ਵਿੱਚ ਤੁਸੀਂ ਸਾਰੇ ਜਾਣਿਆਂ ਨੇ ਬੈਠ ਕੇ ਵੇਟ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹਦੇ ਤੋਂ ਬਾਅਦ ਇੱਕ ਸਹੁੰ ਜਿਹੜੀ ਹੈ ਅਸੀਂ ਪਿੰਡ ਪਿੰਡ ਦੇ ਵਿੱਚ ਜਿਹੜੀ ਚੁਕਾਉਂਦੇ ਆ, ਸਾਰੇ ਪੰਜਾਬ ਦੇ ਵਿੱਚ ਹੀ ਇਹ ਸਹੁੰ ਚੁਕਾਉਂਦੇ ਆ ਵੀ ਅਸੀਂ ਨਸ਼ੇ ਜਿਹੜੇ ਆ ਉਹ ਬੰਦ ਕਰਾਂਗੇ। ਤੁਸੀਂ ਸਾਰਿਆਂ ਨੇ ਆਪਣੀ ਜਗ੍ਹਾ ਦੇ ਉੱਤੇ ਖੜੇ ਹੋਣਾ। ਖੜੇ ਹੋ ਕੇ ਮੈਂ ਅੱਗੇ ਅੱਗੇ ਬੋਲੂੰਗਾ, ਤੁਸੀਂ ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ। ਮੇਰੀਆਂ ਭੈਣਾਂ ਨੇ ਵੀ, ਸਾਰਿਆਂ ਨੇ ਆਪੋ ਆਪਣੀ ਥਾਂ ਦੇ ਉੱਤੇ ਖੜੇ ਹੋ ਜਾਣਾ। ਸਾਰਿਆਂ ਨੇ ਖੜੇ ਹੋ ਜਾਓ।
ਬਾਈ, ਲਾਈਵ ਚੱਲਦਾ ਪਿਆ ਯਾਰ, ਲਾਈਵ ਚੱਲਦਾ ਪਿੱਛੇ ਦੀ ਆ ਯਾਰ।
ਅਸੀਂ ਪਿੰਡ ਕੋਟਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਬਸ ਅੱਜ ਦੀ ਮੀਟਿੰਗ ਵਾਸਤੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨ ਆਏ ਸੀਗੇ। ਤੁਸੀਂ ਸਾਰਿਆਂ ਨੇ ਸਹਿਯੋਗ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।